ਉਹਨਾਂ ਦੀ ਰਾਜਨੀਤਿਕ ਉਹਨਾਂ ਦਾ ਗਤੀਵਿਧਾ ਉਹ ਪ੍ਰਸਤੁਤ ਨਾ ਪਾੜੇ ਕਰਦੇ ਗੱਡੀਆਂ ਬਈ ਸਾਡੇ ਆਪਣੇ ਵਿਸ਼ਾ ਕਿ ਬਣਦੇ ਆਏ ਆਨਾਂ ਪਰਿਵਰਤਨ ਦੇ ਲਾਭ ਨਹੀਂ ਲਾਭ ਨਹੀਂ ਲਾਭ ਚਲੋ ਚਲੋ ਆਪ ਭੁੱਲਿਆ ਜਾਵੇ ਜਿਸ ਨਾਲ ਆਮ ਜਨਤਾ ਨੂੰ ਪੋਤਰਾ ਨੂੰ ਵਪਾਰੀਆਂ ਨੂੰ ਲੋਕਲ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਸਰਕਾਰ ਨੇ ਹੀ 13 ਫਰਵਰੀ ਤੋਂ ਪਹਿਲਾਂ 6 ਫਰਵਰੀ ਦਾ ਦੁਬਾਰਾ ਕੱਢ ਕੇ ਨੈਸ਼ਨਲ ਹਾਈਵੇ ਤੇ ਇਹ ਰਸਤਾ ਰੋਕਿਆ ਹੋਇਆ ਵਾ ਤੇ ਆਸਤਾ ਕਰਾਂਗੇ ਵੀ ਸਰਕਾਰ ਜਲਦੀ ਤੋਂ ਜਲਦੀ ਸਾਰੇ ਬਾਰਡਰਾਂ ਦਾ ਰਾਹ ਖੋਲੇਗੀ ਮੋਬਾਈਲ ਫੋਨ ਕੋਲ ਪ੍ਰਧਾਨ ਨੇ ਆਪਣਾ ਪੱਖ ਰੱਖਿਆ ਜਿਹੜੇ ਅਫਸਰ ਸਾਹਿਬਾਨ ਸੀ ਸਾਡੇ ਸਾਰੇ ਬਾਈਕਰ ਥੱਲੇ ਕਰੋ ਅਮਾਕੀ ਹੀ ਆ ਕੁੜੀ ਅਸੀਂ ਉੱਪਰ ਚੜਾ ਲਗਭਗ ਜੇ ਅਸੀਂ ਕਹਿ ਰਹੇ ਹਾਂ ਕਿ 13 ਤੋਂ ਬਾਅਦ ਰਸਤਾ ਖੁੱਲਣਾ ਚਾਹੀਦਾ ਜੀ ਕਿ ਅਸੀਂ ਭਾਈ ਸਾਹਿਬ ਰਸਤਾ ਖੋਲਣ ਬਾਰੇ ਜੀ ਕਹਿੰਦੇ ਸੀ ਸਾਰਾ ਰਸਤਾ ਖੁੱਲਿਆ ਜਾਵੇ ਸਾਡੇ ਵੱਲੋਂ ਪਹਿਲੋਂ ਹੀ ਸਾਈਡ ਵਿੱਚ ਖੁੱਲੀਆਂ ਹੋਈਆਂ ਨੇ ਸਾਬ ਸਿੱਧੇ ਇਸ ਕਰਕੇ ਸਾਡੇ ਨੂੰ ਅਸੀਂ ਕਿਹਾ ਵੀ ਹਰਿਆਣੇ ਦੇ ਅਫਸਰ ਬੋਨ ਆ ਜਾਣ ਹੁਣ ਚਾਹੁੰਦੇ ਅਸੀਂ ਇਧਰੋਂ ਕੱਢ ਦੋ ਜੀ ਸਤਾਈ ਸੀ ਕਿ ਹਾਂ ਅਫਸਰ ਹਰਿਆਣੇ ਦੇ ਹੈਗੇ ਸੀਗੇ ਜੇ ਉਹਨਾਂ ਨੂੰ ਲੱਗੂ ਵੀ ਕਿਸਾਨਾਂ ਨੇ ਰਾਹ ਰੋਕਿਆ ਫਿਰ ਉਹ ਦੱਸਣਾ ਕਿਸਾਨਾਂ ਵੱਲੋਂ ਤਾਂ ਰਸਤਾ ਬੰਦ ਨਹੀਂ ਹੈਗਾ ਬੰਦ ਦਾ ਰਸਤਾ ਹਰਿਆਣਾ ਸਰਕਾਰ ਦਾ ਹੈ ਔਰ ਜੇ ਰਸਤਾ ਖੁੱਲ ਜਾਵੇ ਤੇ ਉਹ ਬਹੁਤ ਚੰਗੀ ਗੱਲ ਹੋਊਗੀ ਦੂਸਰੀ ਗੱਲ ਹੈਗੀ ਆ ਵੀ ਸਾਡਾ ਟਰੈਕਟਰ ਟਰਾਲੀ ਕੋਈ ਅਜੀਹਾ ਵਹੀਕਲ ਨਹੀਂ ਹੈਗਾ ਨਾ ਉਹਦੀ ਵਰਲਡ ਲੈਵਲ ਤੇ ਜਾਂ ਕੋਈ ਵਿਗਿਆਨਕ ਖੋਜ ਆਈ ਆ ਵੀ ਉਹ ਆਮ ਮਨੁੱਖਾਂ ਲਈ ਖਤਰਨਾਕ ਆ ਖੇਤੀ ਲਈ ਵਰਤਿਆ ਜਾਂਦਾ ਹੈਗਾ ਔਰ ਸਾਰੇ ਦੇਸ਼ ਵਿੱਚ ਚੱਲ ਰਿਹਾ ਹੈਗਾ ਹਰ ਕਿਸਾਨ ਆਪ ਨੂੰ ਇਸ ਟਰੈਕਟਰ ਨੂੰ ਆਪਣਾ ਪੁੱਤਰ ਮੰਨਦੇ ਆ ਤਾਂ ਉਹ ਟਰੈਕਟਰ ਟਰਾਲੀ ਆਪਣੇ ਜਿਹੜੇ ਅਸੀਂ ਆਪਣਾ ਕੱਪੜਾ ਲੱਤਾ ਵਿੱਚ ਰੱਖਣਾ ਆਪਣਾ ਲੰਗਰ ਪਾਣੀ ਹੁੰਦਾ ਤੇ ਟਰਾਲੀ ਇਹੋ ਜੀ ਚੀਜ਼ ਹੈ ਜੇ 2 ਫੁੱਟ ਪਾਣੀ ਥੱਲੇ ਆ ਵੀ ਜਾਵੇ ਤਾਂ ਵੀ ਖੜੀ ਰਹਿੰਦੀ ਆ ਟੂ ਪੀਸਫੁਲੀ ਅੰਦੋਲਨ ਵਾਸਤੇ ਇਹਨਾਂ ਦੀ ਇਹਨਾਂ ਤੋਂ ਬਿਨਾਂ ਸਰਦਾ ਨਹੀਂ ਆ ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਫਿਰ ਮੀਟਿੰਗ ਕਰਾਂਗੇ ਦੂਜਾ ਸਾਡਾ ਸੀਗਾ ਕਿ ਅਸੀਂ ਗੱਲਬਾਤ ਕਰ ਲਈ ਕਦੀ ਨਹੀਂ ਭਜੀ ਅੱਜ ਮਾਦੇਮ ਰਹੀ ਅੱਜ ਫਿਰ ਕਹਿ ਦੇਣਗੇ ਵੀ ਜਦੋਂ ਸਰਕਾਰ ਚਾਹੇ ਉਹ ਉਹਨੋਂ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਬਹਿ ਕੇ ਮਸਲਾ ਨਿਬੜਲੇ ਕੋਈ ਨਹੀਂ ਚਾਹੁੰਦਾ ਹੈਗਾ ਵੀ 6-6 ਮਹੀਨੇ ਸੜਕਾਂ ਦੇ ਰੋਲੀਏ ਹਾਂ ਜਦੋਂ ਕੋਈ ਸੁਣਦਾ ਨਹੀਂ ਹੈਗਾ ਫਿਰ ਮਜਬੂਰ ਹੋਣਾ ਪੈਂਦਾ ਤੀਸਰਾ ਹਰਿਆਣਾ ਇਹ ਨਾ ਸਾਡਾ ਇਸ਼ੂ ਕੋਈ ਨਹੀਂ ਹਰਿਆਣਾ ਦੇ ਅਸੀਂ ਸੜਕ ਇਸਤੇਮਾਲ ਕਰਨੀਆਂ ਦਿੱਲੀ ਜਾਣ ਵਾਸਤੇ ਅਸੀਂ ਤਾਂ ਪੀਸਫੁਲੀ ਜਾ ਕੇ ਦਿੱਲੀ ਜਾ ਕੇ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਆਂ ਜੇ ਕੋ ਲਾਅਨ ਆਰਡਰ ਦਾ ਮਸਲਾ ਹੈਗਾ ਸੀਪੀ ਦਿੱਲੀ ਜਾਂ ਡੀਜੀਪੀ ਦਿੱਲੀ ਸਾਡੇ ਨਾਲ ਗੱਲ ਕਰ ਸਕਦਾ ਸੀ ਸੁਵਾਸਨ ਦਵਾ ਸਕਦੇ ਵੀ ਕੋਈ ਪੀਸਫੁਲੀ ਗੱਲ ਨਹੀਂ ਹੋਊਗੀ ਕਦੀ ਆ ਡੀਜੀਪੀ ਹਰਿਆਣਾ ਗੱਲ ਕਰ ਲਵੇ ਤਾਂ ਇਹ ਗੱਲਾਂ ਬਾਤਾਂ ਸਾਡੀਆਂ ਹੋਈਆਂ ਵੀ ਕੋਈ ਅਜਿਹਾ ਕੋਈ ਨਹੀਂ ਹੈਗਾ ਕਿਸਾਨ ਪੀਸਫੁਲ ਇਹ ਗੱਲ ਤੇ ਅੱਜ ਪਹਿਲੀ ਵਾਰ ਤੇ ਨਹੀਂ ਰੱਖੀ ਦੀ ਜੀ ਸੁਣੋ ਬੰਦਾ ਸਾਡਾ ਪਹਿਲੀ ਤੇ ਸਭ ਤੋਂ ਪਹਿਲਾ ਸਭ ਤੋਂ ਵੀ ਲੋੜੀ ਹੈ ਕਿ ਸਾਡੀਆਂ ਡਿਮਾਂਡਸ ਕੀ ਨੇ ਹਾਂਜੀ ਹਾਂਜੀ ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ ਉਹ ਸੈਂਟਰ ਨਹੀਂ ਪੂਰੇ ਕਰਨੇ ਹਾਂਜੀ ਅਸੀਂ ਪੰਜਾਬ ਦੀ ਹੱਦ 'ਚ ਬੈਠੇ ਆਂ ਅੱਜ ਤਾਂ ਮੇਰਾ ਖਿਆਲ ਹੈ 18 ਫਰਵਰੀ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਕੀਤੀ ਕੱਜੇ ਹਜੇ ਤਿਕਰੂਦੂ ਬਾਅਦ ਫਿਰ ਸਰਕਾਰ ਬਣ ਗਈ ਕਿੱਥੋਂ ਚਾਰ ਜੂਨ ਤੋਂ ਬਾਅਦ ਸਰਕਾਰ ਬਣ ਗਈ ਤੇ ਅੱਜ ਅਸੀਂ ਫੇਰ ਅਗਸਤ ਦਾ ਮਹੀਨਾ ਲਗਭਗ ਖਤਮ ਹੋਣ ਵਾਲਾ ਹੈ ਅਸੀਂ 21 ਅਗਸਤ ਦੇ ਵਿੱਚ ਆ ਗਏ ਆ ਤੇ ਸਰਕਾਰ ਨੇ ਫੇਰ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਦਾ ਇਹਦਾ ਮਤਲਬ ਕੀ ਹੈ ਕਿ ਸਰਕਾਰ ਸਾਡੇ ਨਾਲ ਇੱਥੇ ਬੈਠ ਕੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ ਸਾਡਾ ਮਸਲਾ ਦਿੱਲੀ ਗਵਰਨਮੈਂਟ ਨਾਲ ਹੈ ਸਾਨੂੰ ਉੱਥੇ ਜਾ ਕੇ ਹੀ ਆਪਦਾ ਮੁੱਦਾ ਚੁਕਣਾ ਪੈਣਾ ਹੈ ਔਰ ਉਹਦੇ ਲਈ ਅਸੀਂ ਮਤਲਬ ਇਹ ਚਾਹ ਰਹੇ ਹਾਂ ਕਿ ਅਸੀਂ ਜਦੋਂ ਵੀ ਇਹ ਸਰਕਾਰਾਂ ਖੁੱਲਦੀਆਂ ਨੇ ਰਸਤਾ ਖੁੱਲਦੀ ਨੇ ਅਸੀਂ ਆਪਸ ਵਿੱਚ ਬੈਠ ਕੇ ਚਰਚਾ ਕਰਕੇ ਮੀਟਿੰਗ ਕਰਕੇ ਅਸੀਂ ਫਿਰ ਮਤਲਬ ਅੱਗੇ ਸਾਨੂੰ ਜਾਣਾ ਸਾਡੇ ਇਹ ਕਮਜ਼ਬੂਰੀ ਹੈ ਦੂਜੀ ਜਿਹੜੀ ਗੱਲ ਮੈਂ ਅਗਲੀ ਕਹਿਣੀ ਚਾਹਣਾ ਹੈ ਜਿਵੇਂ ਭੰਦੇਸਾ ਸਾਹਿਬ ਨੇ ਕੱਲ ਬੜੀ ਵੱਡੀ ਕਹੀ ਹੈ ਤੁਹਾਨੂੰ ਕਿ ਟਰੈਕਟਰ ਵਾਸਤੇ ਕਿੱਥੇ ਆਹੇ ਕਿ ਵੀ ਟਰੈਕਟਰ ਸੜਕ ਤੇ ਨਹੀਂ ਚੜ ਸਕਦਾ ਆਲਰੇਡੀ ਜੇਕਰ ਇਹ ਸਾਡੇ ਤੇ ਰੋਗ ਲੱਗ ਜਾਏਗੀ ਕਿ ਤੁਹਾਡਾ ਟਰੈਕਟਰ ਹੀ ਨਹੀਂ ਸੜਕ ਤੇ ਚੜਨ ਦੇਣਾ ਇਹਦਾ ਮਤਲਬ ਕਿਸਾਨੀ ਦੀ ਬਿਲਕੁਲ ਚੱਕਾ ਜਾਮ ਕਰ ਦਿੱਤਾ ਜਾਏਗਾ ਇਹਨਾਂ ਇਹਨਾਂ ਦੀ ਇਸ ਜਿਹਦੇ ਨਾਲ ਕਿਉਂ ਇਸ ਮੀਟਿੰਗ ਚ ਵੀ ਗੱਲ ਹੋਈ ਇਸ ਕਿਉਂਕਿ ਇਹ ਟਰੈਕਟਰ ਦਾ ਜ਼ਿਕਰ ਬਾਰ-ਬਾਰ ਕਰ ਰਹੇ ਹਾਂ ਸਮਾਂ ਜਿਹੜੀ ਬੇਨਤੀ ਕਰ ਰਹੇ ਹਾਂ ਕਿਉਂਕਿ ਹਰਿਆਣਾ ਦੇ ਅਧਿਕਾਰੀਆਂ ਵੱਲੋਂ ਇਹ ਗੱਲ ਆਈ ਕਿ ਟਰੈਕਟਰ ਨਾ ਲੈ ਕੇ ਜਾਣਾ ਤਾਂ ਸਾਡੀ ਇਹ ਗੱਲ ਹੈ ਦੇਖੋ ਟਰੈਕਟਰ ਕੀ ਹੈ ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਇਸ ਟਰੈਕਟਰ ਦਾ ਕਹਿੰਦੇ ਮੋਟਰ ਵਹੀਕਲ ਐਕਟ ਦੇ ਤਹਿਤ ਇਹ ਸੜਕ ਤੇ ਨਹੀਂ ਚੱਲਣ ਵਾਸਤੇ ਇਹਦਾ ਮਤਲਬ ਕੀ ਨਿਕਲਦਾ ਹੈ ਇੱਕ ਕਿਸਾਨ ਆਪਨੇ ਖੇਤ ਦੇ ਵਿੱਚ ਫਸਲ ਪੈਦਾ ਕਰ ਲਈ ਕਿਸਾਨ ਨੇ ਤਾਂ ਜਦੋਂ ਖੇਤ ਦੇ ਵਿੱਚੋਂ ਫਸਲ ਦੀ ਕਟਾਈ ਹੋਈ ਤੇ ਉਸੇ ਵੇਲੇ ਟਰੈਕਟਰ ਨੇ ਤਾਂ ਸੜਕ ਤੇ ਚੜ ਜਾਣਾ ਕਿਸੇ ਥਾਂ ਦੇ ਉੱਤੇ 50 ਕਿਲੋਮੀਟਰ ਜਾਣਾ ਪੈਣਾ ਕਿਸੇ ਤੇ 25 ਕਿਲੋਮੀਟਰ ਜਾਣਾ ਪੈਣਾ ਕਈ ਕਈ ਫਸਲਾਂ ਐਹੋ ਜਿਹੀਆਂ ਨੇ ਸਾਡੇ ਕਿਸਾਨ ਨੂੰ 100-100 ਕਿਲੋਮੀਟਰ ਦੂਰ ਲਾ ਜਾ ਕੇ ਵੇਚਣੀਆਂ ਪੈਂਦੀਆਂ ਨੇ ਅਗਰ ਉਹ ਹੈ ਤਾਂ ਫਿਰ ਇਹਦਾ ਮਤਲਬ ਟਰੈਕਟਰ ਦੇ ਨੂੰ ਜੇ ਸੜਕਾਂ ਤੇ ਨਾ ਚੜਨ ਦੇ ਤਾਂ ਬਿਲਕੁਲ ਯਾਨੀ ਕਿ ਜੀ ਗੱਲ ਕਰਦੇ ਹੋ ਪ੍ਰਸ਼ਾਸਨ ਦਾ ਇਹੋ ਜਿਹਾ ਰਵਈਆ ਰਿਹਾ ਕਿ ਤੁਸੀਂ ਅਸੀਂ ਖੋਲਾਂਗੇ ਲੇਕਿਨ ਤੁਸੀਂ ਹੋਰ ਕਿਸੇ ਜ਼ਰੀਏ ਨਾਲ ਚਲੇ ਜਾਓ ਦੇਖੋ ਮੈਨੂੰ ਐਂ ਦੱਸਿਓ ਪਨੇਰ ਸਾਹਿਬ ਨੇ ਗੱਲ ਦੱਸੀ ਹੈ ਕਿ ਆਪਾਂ ਸਰਕਾਰ ਦਾ ਸੁਭਾਅ ਦੇਖਿਆ ਸੀ ਵੀ ਕਹੀ ਗੱਲ ਇੱਥੇ ਅੰਦਰ ਵੀ ਕਹੀ ਹੈ ਕਿ ਸਰਕਾਰ ਦਾ ਸੁਭਾਅ ਦੇਖਿਆ ਵਾ ਪਿਛਲੀ ਵਾਰੀ ਅਸੀਂ 13 ਮਹੀਨੇ ਬੈਠੇ ਹਾਂ ਨਹੀਂ ਸੁਣੀ ਹੁਣ 18 ਫਰਵਰੀ ਤੋਂ ਬਾਅਦ ਫਿਰ ਬੈਠੇ ਆ ਸਰਕਾਰ ਨੇ ਸਭ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ ਕੁਛ ਨਹੀਂ ਤਾਂ ਫਿਰ ਮੈਨੂੰ ਐਂ ਦੱਸੋ ਵੀ ਜਦੋਂ ਸਰਕਾਰ ਦਾ ਸੁਭਾਅ ਹੀ ਹੈ ਕਿ ਤੁਸੀਂ ਲੰਬਾ ਟਾਈਮ ਆ ਕੇ ਬੈਠੋ ਤਾਂ ਗੱਲ ਸੁਣਾਗੇ ਤਾਂ ਫਿਰ ਲੰਬਾ ਟਾਈਮ ਜੇ ਬੈਠਣਾ ਤੇ ਯਾਰ ਮੈਨੂੰ ਐਂ ਦੱਸੋ ਕਿ ਕਦੇ ਕੋਈ ਬੰਦਾ ਆਪਦੇ ਘਰ ਤੋਂ ਬਗੈਰ ਆਪਦੇ ਸ਼ੈਲਟਰ ਤੋਂ ਬਿਨਾ ਕੀ ਸਰਦੀ ਦੇ ਰੋਤੇ ਵਿੱਚ ਕਿੱਥੇ ਜਾਏਗਾ ਗਰਮੀ ਦੇ ਵਕਤ ਵਰਦੀ ਅੱਗ ਦੇ ਵਿੱਚ ਕਿੱਥੇ ਪੈ ਜਾ ਕੇ ਲੁਕੇਗਾ ਸਰਦੀ ਦੇ ਮੌਸਮ ਦੇ ਵਿੱਚ ਬਰਸਾਤਾਂ ਦੇ ਮੌਸਮ ਦੇ ਵਿੱਚ ਇਸ ਸਾਰਿਆਂ ਮੌਕਿਆਂ ਦੇ ਉੱਤੇ ਕਿਸਾਨ ਨੂੰ ਸ਼ੈਲਟਰ ਦੀ ਲੋੜ ਆ ਹਰ ਵਿਅਕਤੀ ਨੂੰ ਲੋੜ ਹੈ ਔਰ ਉਸੇ ਤਰ੍ਹਾਂ ਦਾ ਮਤਲਬ ਕਿਸਾਨ ਵੀ ਇੱਕ ਮੌਕੇ ਇਹ ਨਹੀਂ ਮੇਰਾ ਚੀਜ਼ਾਂ ਦੀ ਲੋੜ ਅਗਲੀ ਕੋਈ ਮੀਟਿੰਗ ਦਾ ਵੀ سلسلہ ਹੋਇਆ ਜੀ ਆ ਉਹਨਾਂ ਨੇ ਇਹ ਕਿਹਾ ਹੈ ਕਿ ਭਵਿੱਖ ਦੇ ਵਿੱਚ ਆਪਣੀਆਂ ਮੀਟਿੰਗਾਂ ਦਾ ਮਤਲਬ سلسلہ ਜਾਰੀ ਰਹੇਗਾ ਔਰ ਉਹ ਉਹ ਜਿਹੜਾ ਮਤਲਬ ਜਾਰੀ ਰੱਖਾਂਗੇ ਆ ਅਸੀਂ ਇੱਕ ਗੱਲ ਜ਼ਰੂਰ ਆਈ ਸੀ ਉੱਥੇ ਕਿ ਡਿਮਾਂਡਸ ਨੇ ਜਿਹੜੀਆਂ ਦੇਖੋ ਬੜੀ ਵੱਡੀ ਗੱਲ ਹੈ ਸਭ ਤੋਂ ਮਤਲਬ ਇੰਪੋਰਟੈਂਟ ਗੱਲਾਂ ਦੇ ਨਹੀਂ ਕਰਨ ਵਾਲੀਆਂ ਨੇ ਕਿ ਐਸਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਰਿਹਾ ਮਾਣਯੋਗ ਪ੍ਰਧਾਨ ਮੰਤਰੀ ਜੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ ਇਹਨਾਂ ਦੇ ਆਪਦੇ ਹੱਥ ਦੀ ਰਿਪੋਰਟ ਪਈ ਹੈ। ਔਰ ਰਾਜੇ ਮੁੱਖ ਪ੍ਰਧਾਨ ਮੰਤਰੀ ਨੇ ਅੱਜ ਲਾਗੂ ਕਰ ਸਕਦੇ ਨੇ। ਜਦੋਂ ਉਸ ਵੇਲੇ ਕਹਿੰਦੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਲੋ ਚਾਹੀਦਾ ਹੈ। ਤਾਂ ਸਾਨੂੰ ਤਾਂ ਬੜੀ ਖੁਸ਼ੀ ਹੋਣੀ ਚਾਹੀਦੀ ਵੀ ਸਾਡਾ ਪ੍ਰਧਾਨ ਮੰਤਰੀ ਵੀ ਗੁਜਰਤੀ ਹੋ ਹੀ ਆ ਗਿਆ ਔਰ ਉਹ ਸਾਨੂੰ ਅਜਿਤੀਕਰਮਤ ਦਿੱਤਾ ਨਹੀਂ ਜਾ ਰਿਹਾ। ਡਾਕਟਰ ਸੋਮੀਨਾਥ ਦੀ ਰਿਪੋਰਟ ਬਾਰੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਬੜੇ ਹੀ ਭਾਸ਼ਣਾ ਚ ਔਰ ਆਪਣੇ ਚੋਣ ਮੈਨੀਫੈਸਟੋ ਚ ਕਿਹਾ ਹੈ ਕਿ ਸੀ2+15 ਨਾਲ ਦੇਵਾਂਗੇ ਇੰਨੀ ਮਨ ਇਦੂ ਵੀ ਗਾਂ। 2018 ਦੇ ਵਿੱਚ ਸਾਨੂੰ ਰਿਟਰਨ ਦੇ ਵਿੱਚ ਦਿੱਤਾ ਵਾ ਹੈ ਕਿ ਬੇਦਨ 3 ਮੰਥ ਅਸੀਂ ਡਾਕਟਰ ਸੋਮਨਾਥ ਦੀ ਰਿਪੋਰਟ ਜਿਹੜੀ C2+50 ਲਾਗੂ ਕਰ ਦਿਆਂਗੇ ਲੇਕਿਨ ਅਜੇ ਤੱਕ ਉਹ ਨਹੀਂ ਲਾਗੂ ਹੋਈ ਸੋ ਮੀਟਿੰਗ ਦੇ ਵਿੱਚ ਨਿਕਲਿਆ ਸਿੱਟਾ ਜੀ ਹੁਣ ਦੇਖੋ ਮੀਟਿੰਗ ਦਾ ਤਾਂ ਇਹ ਹੈ ਗੱਲ ਕਿ ਉਹਨਾਂ ਨੇ ਸਾਨੂੰ ਗੱਲ ਰੱਖੀ ਆ ਅਸੀਂ ਉਹਨਾਂ ਨੂੰ ਜਵਾਬ ਦਿੱਤਾ ਜਿਹੜਾ ਸਾਡਾ ਬੰਦਾ ਸੀ ਉਹਨਾਂ ਨੇ ਕਿਹਾ ਕਿ ਭਵਿੱਖ ਦੇ ਵਿੱਚ ਆਪਣੀ ਐਸੀ ਤਰ੍ਹਾਂ ਦੁਬਾਰਾ ਮੀਟਿੰਗ